ਦੂਸਰੇ ਪਾਸੇ ਚਾਰ ਜਾਫੀ ਪੰਜਾਬ ਵਾਲੇ, ਆਹ ਜਾਫੀ ਡੇਂਜਰ ਗੇਮ ਚੇਂਜਰ ਰਾਜਾ ਪੱਧਰੀ ਜਦੋਂ ਆਉਂਦਾ ਹੈ।
ਆ ਰਾਜਾ ਰਾਏ ਵਾਲਾ, ਦੂਜੇ ਪਾਸੇ ਗੱਗੀ ਚੱਕ ਦੇਸ਼ ਰਾਜ ਵਾਲਾ, ਆ ਕੜਿਆਣੇ ਵਾਲਾ ਪ੍ਰਤਾਪ।
ਹਰ ਜਾਫੀ
ਬੱਲੇ, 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 ਬੱਲੇ।
ਲੱਗ ਕੇ ਆਊਗਾ ਜਸਪਾਲ ਸਿੰਘ ਜੀ ਸਿੱਧੂ ਸਾਹਿਬ, 5000।
5000। ਵਾਲਾ ਭੂਰੀ, ਓ shillu ਭੂਰੀ, ਟੱਕਰ ਟੱਕਰ, ਭੂਰੀ ਤੇ shillu, ਜੱਟਾਂ ਵਾਲਾ। ਆ ਬੱਲੇ ਆ।
ਪੈਂਦੇ ਆ ਬੰਬੇ ਵਾਲਿਓ, ਜਿਉਂਦੇ ਵਸਦੇ ਰਹੋ। ਆ ਖੇਡਾਂ ਕਰਾਉਣੀਆਂ ਕੋਈ ਸੌਖੀ ਗੱਲ ਨਹੀਂ ਹੈ, ਲੱਖਾਂ ਰੁਪਈਆ ਲੱਗਦਾ ਹੈ। ਪੰਜਾਬ ਦੀ ਟੀਮ ਸਾਡੇ ਜਸਪਾਲ ਸਿੰਘ ਸੂਰੀ, ਮਨਜਿੰਦਰ ਸਿੰਘ ਸੂਰੀ ਉਹਨਾਂ ਨੇ ਸਪਾਂਸਰ ਕੀਤੀ ਹੈ ਤੇ ਰਾਜਾ ਜਾਫੀ ਡੇਂਜਰ ਸਿੰਘ ਸਰਦਾਰ। ਸਾਡਾ ਏਰੀਆ ਬਾਰਡਰ ਜਾਫੀ ਪੂਰਾ ਗਾਡਰ, ਸਾਡਾ ਏਰੀਆ ਬਾਰਡਰ ਜਾਫੀ ਪੂਰਾ ਗਾਡਰ।
ਟੱਕਰ, ਟੱਕਰ, ਰਾਜਾ ਪੱਧਰੀ, ਓ ਬਣਾਉਂਦਾ ਪੱਧਰੀ, ਰਾਜਾ
ਦੂਸਰੇ ਪਾਸੇ ਰਾਜੇ ਦੀ ਕੋਸ਼ਿਸ਼।
ਆਓ ਬੱਲੇ।
ਆਓ ਪਾਸੇ ਲਲਕਾਰੇ, ਆਉਂਦੇ ਨਜ਼ਾਰੇ।
ਆਓ ਬੱਲੇ। ਛੰਨਾ ਵਾਲਾ ਭੂਰੀ, ਜਿਹਦੀ ਚੜ੍ਹਾਈ ਆ ਪੂਰੀ, ਓ ਪੰਜਾਬ ਦਾ ਵੱਡਾ ਮਾਲਾ ਅੱਜ ਕਿਤੇ ਮੇਰੇ ਮਿੱਤਰੋ।
ਕੈਲਰਾਮ ਰੇਡ ਪੈਂਦੀ ਵੀਰਾ, ਕਰ
ਲਓ ਰੇਡ ਪੈਂਦੀ ਆ ਮੇਰੇ ਮਿੱਤਰੋ। shillu, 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 ਅੱਜ ਹੋਵੇਗੀ ਇਲੂ ਇਲੂ। ਆ ਟੱਕਰ ਗਿਆ ਮੂਹਰੇ, ਆਹ ਬਣ ਗਿਆ ਚੀਨ ਦੀ ਕੰਧ। ਟੱਕਰ, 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 ਟੱਕਰ।
ਆ ਵੱਜੀ ਕੁੱਟ ਮਸ਼ੀਨ। ਸੰਧੂ ਦਾ ਵੀ ਧੰਨਵਾਦ। shillu, shillu, shillu,
shillu, shillu, shillu, shillu.
ਕਿਆ ਹੈ?
ਆ ਇਲੂ, ਇਲੂ।
shillu ਵਰਗਾ ਨਹੀਂ ਹੋਰ ਕੋਈ। ਇਹਦਾ ਨਹੀਂ ਤੋੜ ਕੋਈ। ਇਹ ਵਨ
ਰਿਆੜ ਬਾਈ, ਇੱਕ ਹੱਥ ਖੜਾ ਕਰੀਏ ਬਾਈ, ਕਿੱਥੇ ਆ? ਇੰਦਰਜੀਤ ਸਿੰਘ ਜੀ ਰਿਆੜ ਬਾਈ ਵੱਲੋਂ। ਹਾਂ, ਬੱਲੇ, ਬੱਲੇ, ਬੱਲੇ।
ਆਏ ਬੱਲੇ, ਕੌਣ ਹੈ? ਵਨ ਮੈਨ ਆਰਮੀ ਹੈ। shillu, shillu. ਸਾਡੇ ਬਲਬੀਰ ਚੌਧਰੀ ਜੀ ਕਹਿੰਦੇ ਹਰ ਜੱਫਾ, ਹਰ ਜੱਫਾ 5000 ਦਾ ਹਰਿਆਣੇ ਵਾਲਿਆਂ ਦਾ, ਪਰ ਭੂਰੀ ਦਾ ਤੋੜ ਨਹੀਂ ਕੋਈ।